ਵਾਰਡ ਚ ਆਏ ਹੋ ਕਿ ਆਪਣਾ ਜੁਆਇਨ
ਕਿਵੇਂ ਦੇਖਦੇ ਹੋ ਮੰਤਰੀ ਜੀ, ਲਗਾਤਾਰ ਕਾਂਗਰਸ 'ਚ ਜੁਆਇਨਿੰਗਾਂ ਹੋ ਰਹੀਆਂ ਨੇ, ਆਮ ਆਦਮੀ ਪਾਰਟੀ ਨੂੰ ਜਾਂ ਅਕਾਲੀ ਦਲ ਨੂੰ ਛੱਡ ਕੇ ਲੋਕ ਕਾਂਗਰਸ ਜੁਆਇਨ ਕਰ ਰਹੇ ਨੇ?
ਅੱਜ ਵੀ ਨਵੀ ਖੋਰਾ ਜੀ ਨੇ, ਜਿਨ੍ਹਾਂ ਨੇ ਪਿੱਛੇ ਸਮੇਂ 'ਚ ਆਮ ਆਦਮੀ ਪਾਰਟੀ ਦੀ ਐਮਸੀ ਦੀ ਚੋਣ ਲੜੀ, ਥੋੜ੍ਹੀਆਂ ਵੋਟਾਂ ਤੇ ਰਹਿ ਗਏ ਸੀਗੇ, ਔਰ ਜਸਦੀਪ ਸਿੰਘ ਨਿੱਕੂ ਕਾਕਾ ਜੀ, ਇਹਨਾਂ ਦੀ ਪ੍ਰੇਰਨਾ ਸਦਕਾ ਔਰ ਕਾਂਗਰਸ ਪਾਰਟੀ ਨੂੰ ਪਿਆਰ ਕਰਦੇ ਹੋਏ ਅੱਜ ਕਾਂਗਰਸ ਸ਼ਾਮਲ ਹੋਏ ਨੇ। ਆ ਭੈਣਾਂ, ਮਾਤਾਵਾਂ, ਆ ਬੱਚੇ, ਬਜ਼ੁਰਗ, ਸਾਰੇ ਨੌਜਵਾਨ, ਤਕਰੀਬਨ 100 ਦੇ ਕਰੀਬ ਪਰਿਵਾਰ ਇੱਥੇ ਕਾਂਗਰਸ ਜੁਆਇਨ ਕੀਤੀ ਇਹਨਾਂ ਨੇ ਆਮ ਆਦਮੀ ਪਾਰਟੀ ਛੱਡ ਕੇ। ਮੈਂ ਇਹਨਾਂ ਨੂੰ ਤੁਹਾਡੇ ਰਾਹੀਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਜੋ ਆਸ ਇਹ ਲੈ ਕੇ ਆਏ ਨੇ, ਕਾਂਗਰਸ ਪਾਰਟੀ ਤੇ ਭਰੋਸਾ ਪ੍ਰਗਟ ਕੀਤਾ ਹੈ, ਇਹਨਾਂ ਦਾ ਕਦੇ ਭਰੋਸਾ ਟੁੱਟਿਆ ਨਹੀਂ ਗਿਆ। ਜੋ ਇਹਨਾਂ ਦੇ ਮਨ 'ਚ ਉਮੀਦ ਲੈ ਕੇ ਆਏ ਨੇ, ਇਹਨਾਂ ਨੂੰ ਹਮੇਸ਼ਾ ਪਾਰਟੀ 'ਚ ਪਿਆਰ ਦਿੱਤਾ ਜਾਏਗਾ, ਸਤਿਕਾਰ ਦਿੱਤਾ ਜਾਏਗਾ ਔਰ ਬਣਦਾ ਮਾਣ ਔਰ ਸਤਿਕਾਰ ਦਿੱਤਾ ਜਾਏਗਾ।
ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ 'ਚ ਜੁਆਇਨ ਹੋਇਆ।
ਦੇਖੋ, ਅੱਜ ਦੀ ਜੋ ਸਰਕਾਰ ਹੈ, ਅੱਜ 3.5 ਸਾਲ ਹੋ ਗਏ ਨੇ, ਸਭ ਨੂੰ ਪਤਾ ਹੈ ਕੀ ਅੱਜ ਮਾਹੌਲ ਹੈਗਾ, ਕਿਸ ਤਰ੍ਹਾਂ ਗੁੰਡਾਗਰਦੀ ਵਧੀ ਹੋਈ ਹੈ, ਨਸ਼ੇ ਦਾ ਕੰਮ ਵਧਿਆ ਹੋਇਆ ਹੈ ਤੇ ਬੇਰੁਜ਼ਗਾਰੀ ਹੈਗੀ। ਇਹ ਸਾਰਾ ਕੁਝ ਦੇਖਦੇ ਹੋਏ ਜਿਹੜੇ ਨੌਜਵਾਨ ਪੜ੍ਹੇ ਲਿਖੇ ਨੇ, ਇਹ ਲੜਕਾ ਵੀ ਬਾਹਰੋਂ ਪੜ੍ਹ ਕੇ ਆਇਆ ਸੀਗਾ ਬੜੀ ਆਸਾਂ ਨਾਲ ਕਿ ਇੱਥੇ ਮੈਂ ਆਪਣੇ ਸੂਬੇ ਵਿੱਚ ਕੁਝ ਕੰਮ ਕਰੂੰਗਾ, ਲੋਕਾਂ ਦੀ ਸੇਵਾ ਕਰੂੰਗਾ, ਤੇ ਇਸ ਨੂੰ ਅੱਜ ਕਾਂਗਰਸ ਪਾਰਟੀ ਨੂੰ ਦੇਖਦੇ ਹੋਏ ਇਹ ਸਾਰੇ ਹੁਣ ਹੌਲੀ ਹੌਲੀ ਕਾਂਗਰਸ ਵਿੱਚ ਵਾਪਸ ਸ਼ਾਮਲ ਹੋ ਰਹੇ ਨੇ। ਤੇ ਜਿਹੜੇ ਪਿੱਛੇ 5 ਸਾਲ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਨੇ ਮੰਤਰੀ ਦੇ ਤੌਰ ਤੇ ਇੱਥੇ ਨਾਭੇ ਵਿੱਚ ਇੰਨਾ ਪੈਸਾ ਦਿੱਤਾ ਹੈ, ਅੱਜ ਦੀ ਸਰਕਾਰ ਵਿੱਚ 3.5 ਸਾਲ ਹੋ ਗਏ ਨੇ, ਇੱਕ ਵੀ ਰੁਪਈਆ ਨਹੀਂ ਆਇਆ ਡਿਵੈਲਪਮੈਂਟ ਦਾ। ਇੱਥੇ ਲਾਈਟਾਂ ਤੱਕ ਨਹੀਂ ਲੋਕਾਂ ਦੀਆਂ ਬਦਲੀਆਂ ਗਈਆਂ। ਸੋ ਇਹ ਲੋਕ ਜੋ ਹੈ, ਲੋਕ ਡਿਵੈਲਪਮੈਂਟ ਦੇ ਵੱਲ ਆਸ ਕਰਦੇ ਨੇ। ਇਹਨਾਂ ਨੂੰ ਲੋਕਾਂ ਨੂੰ ਭਰੋਸਾ ਹੈਗਾ ਕਿ ਅਗਰ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਨੂੰ ਕੱਲ੍ਹ ਨੂੰ ਫੇਰ ਇੱਕ ਮੌਕਾ ਦੇਣਗੇ ਤੇ ਇੱਥੇ ਜਿਹੜਾ ਹੈਗਾ ਡਿਵੈਲਪਮੈਂਟ ਦਾ ਕੰਮ ਹੋਊਗਾ।
ਦਾ ਕੀ ਕਾਰਨ ਹੈ ਵੀ ਪਹਿਲਾਂ ਤੁਸੀਂ ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਲੜੀ ਸੀ, ਅੱਜ ਪਾਰਟੀ ਛੱਡ ਕੇ ਕਾਂਗਰਸ 'ਚ ਹੋਏ ਹੋ?
ਮੇਰਾ ਨਾਮ ਨਵੀ ਖੋਰਾ ਜੀ। ਮੈਂ ਆਸਟ੍ਰੇਲੀਆ ਆਪਣੀ ਸਟੱਡੀ ਖਤਮ ਕਰਨ ਤੋਂ ਬਾਅਦ ਇੰਡੀਆ ਮੁੜਿਆ ਸੀ ਕਿ ਆਪਣੇ ਦੇਸ਼ ਦੀ ਸੇਵਾ ਕਰ ਸਕਾਂ, ਪਰ ਇਸੇ ਚੱਕਰ 'ਚ ਮੈਂ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਸੀਗਾ। ਨਵੀਂ ਪਾਰਟੀ ਸੀ, ਸਾਰਿਆਂ ਨੂੰ ਇਸ ਤੋਂ ਉਮੀਦਾਂ ਸੀ, ਮੈਨੂੰ ਵੀ ਉਮੀਦਾਂ ਸੀ, ਸਾਰਿਆਂ ਨੂੰ ਉਮੀਦਾਂ ਸੀ, ਇਸੇ ਕਰਕੇ ਇਸ ਪਾਰਟੀ ਨੂੰ ਮੌਕਾ ਵੀ ਦਿੱਤਾ ਗਿਆ। ਇਹ ਪਾਰਟੀ 3.5 ਸਾਲਾਂ ਵਿੱਚ ਕੁਝ ਵੀ ਨਹੀਂ ਕਰ ਪਾਈ। ਸਭ ਦੇ ਸਾਹਮਣੇ ਆ ਜੋ ਹਾਲਾਤ ਨੇ, ਜਿਸ ਤਰ੍ਹਾਂ ਦੇ ਵੀ ਹਾਲਾਤ ਨੇ, ਲਾਅ ਐਂਡ ਆਰਡਰ ਵਿਗੜਿਆ ਪਿਆ, ਠੀਕ ਹੈ ਜੀ, ਰੋਜ਼ਗਾਰ ਦਾ ਬੁਰਾ ਹਾਲ ਹੈ, ਪੜ੍ਹਾਈਆਂ ਦਾ ਬੁਰਾ ਹਾਲ ਹੈ, ਹਸਪੀਟਲ ਦਾ ਬੁਰਾ ਹਾਲ ਹੈ। ਤੇ ਇਸ ਚੀਜ਼ ਨੂੰ ਦੇਖਦੇ ਹੋਏ ਇਹਨਾਂ ਨੇ ਕੁਝ ਨਹੀਂ ਕੀਤਾ। ਇਸ ਚੀਜ਼ ਨੂੰ ਦੇਖਦੇ ਹੋਏ ਮੈਂ ਆਮ ਆਦਮੀ ਪਾਰਟੀ ਨੂੰ ਬਿਲਕੁਲ ਨਕਾਰਦਾ ਤੇ ਕਾਂਗਰਸ ਨੂੰ ਅੱਜ ਆਪਣੇ ਹੁੰਗਾਰਾ ਦਿੰਦਾ ਕਿ ਕਾਂਗਰਸ ਨੂੰ ਜਿਤਾਇਆ ਜਾਊਗਾ, ਕਿਉਂਕਿ ਆਉਣ ਵਾਲੇ ਟਾਈਮ 'ਚ ਵੀ ਕਾਂਗਰਸ ਹੀ ਕਰੂਗੀ ਔਰ ਪਿਛਲੇ ਟਾਈਮ 'ਚ ਵੀ ਜੋ ਕੁਝ ਕੀਤਾ ਹੈ ਕਾਂਗਰਸ ਦੇ ਹੱਥੋਂ ਹੀ ਹੋਇਆ। ਅੱਜ ਦੇ ਟਾਈਮ 'ਚ ਜੋ ਆਪਾਂ ਸਕੂਲ, ਕਾਲਜ ਜਾਂ ਯੂਨੀਵਰਸਿਟੀਆਂ ਦੇਖਦੇ ਹਾਂ, ਉਹ ਕਿਹਨਾਂ ਦੀ ਦੇਣ ਹੈ? ਕਾਂਗਰਸ ਪਾਰਟੀ ਦੀ ਦੇਣ ਹੈ।
ਉਹ ਜੇ ਆਪਾਂ ਕਰੀਏ ਆਮ ਆਦਮੀ ਪਾਰਟੀ ਦੀ ਗੱਲ, 3.5 ਸਾਲਾਂ ਦੇ ਵਿੱਚ ਇਹਨਾਂ ਨੇ ਕੀ ਕੀਤਾ? ਕੋਈ ਕਹਿ ਦੇਵੇ ਕੀ ਕੀਤਾ? ਲਾਅ ਐਂਡ ਆਰਡਰ ਵਿਗੜਿਆ, ਠੀਕ ਹੈ ਜੀ, ਬੇਰੁਜ਼ਗਾਰੀ ਵਧੀ ਹੈ। ਸਿੱਖਿਆ ਦੇ ਮਾਮਲੇ 'ਚ ਇਹਨਾਂ ਨੇ ਕੀ ਕੀਤਾ? ਸਭ ਤੋਂ ਵੱਡੀ ਗੱਲ ਹੈ ਸਿੱਖਿਆ। ਸਿੱਖਿਆ ਦੇ ਮਾਮਲੇ 'ਚ ਇਹਨਾਂ ਨੇ ਕੀ ਕੀਤਾ? ਕੁਝ ਵੀ ਇਹਨਾਂ ਕੋਲ ਜਵਾਬ ਨਹੀਂ ਹੈ। ਇਸ ਕਰਕੇ ਮੈਂ ਆਪਣੇ ਸਾਰੇ ਸਾਥੀਆਂ ਨਾਲ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ ਪਾਰਟੀ ਨੂੰ ਜੁਆਇਨ ਕੀਤਾ।
ਤਿਆਰੀ ਕਰ ਰਹੇ ਹੋ ਬਾਹਰ ਚ ਇਲੈਕਸ਼ਨ ਲੜੋਗੇ?
ਜੀ ਜੀ, ਬਿਲਕੁਲ ਜੀ, ਬਿਲਕੁਲ। ਇੱਥੋਂ ਪੂਰਾ ਹੁੰਗਾਰਾ ਮੈਨੂੰ ਮੇਰੇ ਵਾਰਡ ਵਾਸੀਆਂ ਵੱਲੋਂ ਪੂਰਾ ਹੁੰਗਾਰਾ, ਔਰ ਚਾਹੁੰਦੇ ਨੇ, ਦਿਲੋਂ ਚਾਹੁੰਦੇ ਨੇ ਕਿ ਮੈਂ ਇੱਥੋਂ ਦੇ ਐਮਸੀ ਦੇ ਤੌਰ ਤੇ ਕੰਮ ਕਰਾਂ।
ਨਵੀ ਖੋਰਾ ਵੱਲੋਂ ਇਹ ਕਾਂਗਰਸ ਜੁਆਇਨ ਕੀਤੀ ਗਈ।
ਦੇਖੋ, ਨਵੀ ਖੋਰਾ ਜੀ ਵਾਰਡ ਨੰਬਰ 16 ਦੇ ਵਿੱਚ ਅੱਜ ਕਾਂਗਰਸ ਪਾਰਟੀ ਜੁਆਇਨ ਕਰਕੇ ਗਏ ਨੇ। ਨਿੱਕੂ ਜੀ ਦੇ ਉਹਨਾਂ ਨੇ ਅੱਜ ਕੋਠੀ 'ਚ ਬੁਲਾਇਆ, ਮੰਤਰੀ ਸਾਹਿਬ ਵੀ ਉੱਥੇ ਆਏ, ਸਰਦਾਰ ਸਾਧੂ ਸਿੰਘ ਧਰਮਸੋਤ ਜੀ, ਜਿਨ੍ਹਾਂ ਦੀ ਰਹਿਨੁਮਾਈ 'ਚ ਅੱਜ ਨਵੀ ਖੋਰਾ ਜੀ ਜੁਆਇਨ ਕੀਤੇ ਨੇ। 100 ਦੇ ਕਰੀਬ ਜੋ ਪਰਿਵਾਰ ਅੱਜ ਜੁਆਇਨ ਕਰ ਚੁੱਕਿਆ। ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਲੜੇ ਸੀ ਐਮਸੀ ਦੀ ਔਰ ਵਧੀਆ ਵੋਟਾਂ ਇਹਨਾਂ ਨੂੰ ਮਿਲੀਆਂ ਸੀ ਮੁਹੱਲੇ 'ਚੋਂ। ਔਰ ਕਾਂਗਰਸ ਨੂੰ ਦੇਖਦੇ ਹੋਏ ਜੋ ਪਿਛਲੇ ਟਾਈਮ ਸਰਦਾਰ ਸਾਧੂ ਸਿੰਘ ਜੀ ਵੱਲੋਂ ਨਾਭੇ ਹਲਕੇ ਦੇ ਵਿੱਚ ਜੋ ਗ੍ਰਾਂਟਾਂ ਲਿਆ ਕੇ ਜੋ ਮੁਹੱਲਿਆਂ ਦੇ ਸਾਰੇ ਵਾਰਡਾਂ ਦੇ ਵਿੱਚ ਜੋ ਕੰਮ ਕੀਤੇ ਗਏ ਸੀ ਪਿੰਡਾਂ ਦੇ ਵਿੱਚ, ਉਹਨੂੰ ਦੇਖਦੇ ਹੋਏ ਇਸ ਟਾਈਮ ਨਾਭੇ ਹਲਕੇ ਦੇ ਸਾਰੇ ਜੋ ਮੋਹਤਬਰ ਬੰਦੇ ਨੇ ਉਹ ਕਾਂਗਰਸ ਪਾਰਟੀ ਜੁਆਇਨ ਕਰ ਰਹੇ ਨੇ। ਉਹਨਾਂ ਨੂੰ ਮੰਤਰੀ ਸਾਹਿਬ ਵੱਲੋਂ welcome ਕਿਹਾ ਜਾ ਰਿਹਾ।
ਕਿਵੇਂ ਦੇਖ ਰਹੇ ਹੋ ਕੌਂਸਲਰਾਂ ਨੂੰ ਲੈ ਕੇ ਤੁਸੀਂ?
ਦੇਖੋ, ਕੌਂਸਲਰਾਂ ਦੀ ਜੋ ਲੜਾਈ ਆਪਸ 'ਚ ਚੱਲ ਰਹੀ ਹੈ ਉਹ ਕਿਸੇ ਹੱਦ ਤੱਕ ਜੈਨੂਅਨ ਹੈ। ਕੋਈ ਵੀ ਕਿਸੇ ਕੰਮ ਤੋਂ ਜੇ ਕਿਸੇ ਕੌਂਸਲਰ ਦਾ ਕੋਈ ਕੰਮ ਨਹੀਂ ਹੁੰਦਾ ਤਾਂ ਜੇ ਆਵਾਜ਼ ਉਠਾਉਂਦਾ ਹੈ। ਅਸੀਂ ਵੀ ਦੇਖੋ ਆਵਾਜ਼ ਉਠਾਈ, ਸਾਡੇ ਵਾਰਡ ਦੇ ਵਿੱਚ ਇੱਕ ਪਾਣੀ ਦੀ ਸਮੱਸਿਆ ਚੱਲ ਰਹੀ ਸੀ, ਵਾਟਰ ਸਪਲਾਈ ਦੀ ਪਾਣੀ ਦੀ ਸਮੱਸਿਆ ਸੀ, ਪਿਛਲੇ 20-25 ਦਿਨ ਤੋਂ ਹੱਲ ਨਹੀਂ ਹੋ ਰਹੀ ਸੀ। ਉਹ ਚਲੋ ਕੱਲ੍ਹ JCB ਆਈ ਔਰ ਪਰਮਿਸ਼ਨ ਲਿੱਤੀ ਕਿ ਕੰਮ ਸ਼ੁਰੂ ਹੋਇਆ। ਅਸੀਂ ਵੀ ਆਵਾਜ਼ ਉਠਾਈ ਸੀ ਵੀ ਸਾਡੇ ਵਾਰਡ 'ਚ ਕੰਮ ਨਹੀਂ ਹੋ ਰਿਹਾ। ਅਸੀਂ ਇਹ ਗੱਲ ਦੀ ਨਿੰਦਾ ਕਰਦੇ ਹਾਂ, ਕਿਸੇ ਵਾਰਡ 'ਚ ਕੰਮ ਨਹੀਂ ਹੁੰਦਾ ਤਾਂ ਉਹ ਹੋਣਾ ਚਾਹੀਦਾ।